ਦੇਖੋ ਮਿੱਤਰੋ, ਬਾਈ ਕਹਿੰਦਾ ਬੱਕਰੀਆਂ ਨੂੰ ਨਾ ਤੂੰ ਮੇਰੇ ਖੇਤੋਂ ਕਣਕ ਖਵਾ ਲਿਆ। ਦੇਖੋ ਬਾਈ ਦਾ ਦਿਲ ਦਰਿਆ ਹੀ ਆ। ਤੇ ਬੱਕਰੀਆਂ ਦੇਖੋ ਮਿੱਤਰੋ, ਸਾਰੇ ਵਾਹਣ 'ਚ ਫਿਰਦੀਆਂ ਖਾਂਦੀਆਂ, ਤੇ ਕਿਤੇ ਗਾਂ ਵੀ ਵੜ ਜੇ ਤਾਂ ਕਹਿੰਦਾ ਹੁੰਦਾ ਅਗਲਾ ਵੀ ਡਾਂਗਾਂ ਮਾਰ ਮਾਰ ਕੱਢ ਦਿੰਦਾ ਵਾ। ਲੈ ਫਿਰਦੀਆਂ ਨਾ ਗੇੜੇ ਦਿੰਦੀਆਂ। ਮੈਨੂੰ ਵੀ ਐਂ ਲੱਗਿਆ ਸੀਗਾ ਵੀ ਐਂ ਕਰਕੇ ਨਾ ਬਾਈ ਪੁੰਨ ਦਾ ਕੰਮ ਹੀ ਕਰੀ ਜਾਂਦਾ ਵਾ, ਤੇ ਬਾਅਦ 'ਚ ਪਤਾ ਲੱਗਿਆ ਮੈਨੂੰ ਰੋਕ ਰੋਕ ਕੇ ਜਦੋਂ ਨਾ ਮੈਂ ਕੋਲੇ ਉੱਠ ਗਿਆ ਇਹਨਾਂ ਦੇ, ਤੇ ਬਾਈ ਤਾਂ ਬਈ ਬੱਕਰੀਆਂ ਤੋਂ ਫਾਇਦਾ ਲੈਂਦਾ ਵਾ। ਜਿਵੇਂ ਨਾ ਇਹ ਛਿੱਲ ਵਧਾਉਂਦੀਆਂ ਵਾ ਦੁੱਧ ਦਾ, ਜੇ ਇਹਨਾਂ ਦਾ ਦੁੱਧ ਪੀ ਲਈਏ ਛਿੱਲ ਘਟੇ ਹੋਣਗੇ ਤੇ ਉਹ ਛਿੱਲ ਵਧਾ ਦਿੰਦੀਆਂ। ਇਹ ਬਹੁਤ ਛਿੱਲ ਵੱਧਦੇ ਆ ਜੇ ਘਟੇ ਹੋਣ, ਦਵਾਈਆਂ ਨਾਲ ਨਹੀਂ ਵੱਧਦੇਗੇ। ਤੇ ਜੇ ਮਿੱਤਰੋ ਇਹ ਮੰਨ ਲਓ ਵੀ ਕਣਕ ਤੋਂ ਝਾੜ ਜ਼ਿਆਦਾ ਲੈਣਾ ਵਾ ਤੇ ਫਿਰ ਵੀ ਬੱਕਰੀ ਕੰਮ ਕਰਦੀ ਆ, ਤੇ ਜਦੋਂ ਝਾੜ ਜ਼ਿਆਦਾ ਆਊਗਾ ਤੇ ਫਿਰ ਘਰ ਦੇ ਵਿੱਚ ਚੀਜ਼ਾਂ ਵਧੀਆ ਮੰਨ ਲਓ ਵੀ ਜ਼ਿਮੀਂਦਾਰ ਲੈ ਕੇ ਆਊਗਾ। ਤੇ ਬੱਕਰੀ ਦਾ ਇਹ ਫਾਇਦੇ ਦੇਖ ਲਓ ਮਿੱਤਰੋ ਕਿੰਨੇ ਆ, ਹੈ ਕਿ ਨਹੀਂ? ਛਿੱਲ ਵੀ ਪੂਰੇ ਕਰ ਦਿੰਦੀ ਆ, ਝਾੜ ਵੀ ਪੂਰਾ ਕਰ ਦਿੰਦੀ ਆ, ਤੇ ਨੁਕਸਾਨ ਇਹਦਾ ਕੋਈ ਨਹੀਂਗਾ। ਤੇ ਜੇ ਇਹਨੇ ਮੰਨ ਲਓ ਪੈਰ ਦੀ ਮੀਂਗਣਾ ਵੀ ਕਰੂਗੀ ਨਾ, ਉਹਦਾ ਵੀ ਜ਼ਮੀਨ ਨੂੰ ਫਾਇਦਾ ਹੀ ਫਾਇਦਾ ਹੋਣਾ ਵਾ, ਨੁਕਸਾਨ ਨਹੀਂ ਕੋਈ। ਦੇਖ ਲਓ ਜੀ, ਇਹ ਨਾ ਅੱਗੇ ਕਹਿੰਦੇ ਬਜ਼ੁਰਗ ਦੱਸਦੇ ਹੁੰਦੇ ਸੀ, ਪਹਿਲੀਆਂ ਦੇ ਵਿੱਚ ਨਾ ਕੀ ਹੁੰਦਾ ਸੀਗਾ, ਮੰਨ ਲਓ ਵੀ ਗਾਈਆਂ ਬੱਕਰੀਆਂ ਤੇ ਉਹਨਾਂ ਨੂੰ ਕਹਿ ਦੇਣਾ ਵੀ ਚਾਰ ਲਿਆਓ ਆਪਣੇ ਕਣਕ ਚਾਰ ਦੋ, ਉੱਤੋਂ ਉੱਤੋਂ ਟੂਸੇ ਖਾ ਜਾਂਦੀਆਂ ਇਹ। ਬੱਕਰੀ ਨੇ ਟੂਸੇ ਤੋੜ ਤੋੜ ਖਾਣੇ ਆ। ਮੰਨ ਲਓ ਜੇ ਸੰਘਣੀ ਆ ਕਣਕ ਵਾਲੀ ਤੇ ਫੇਰ ਵੀ ਫਾਇਦਾ ਕਰਦੀ ਆ, ਜਦੋਂ ਉੱਤੋਂ ਖਾ ਗਈ ਫੋਟਾਂ ਜ਼ਿਆਦਾ ਨਿਕਲਣਗੀਆਂ। ਜਦੋਂ ਫੋਟਾਂ ਜ਼ਿਆਦਾ ਨਿਕਲਣਗੀਆਂ ਮਿੱਤਰੋ ਤੇ ਬੱਲੀ ਵੀ ਜ਼ਿਆਦਾ ਲੱਗੂਗੀ, ਝਾੜ ਵੀ ਵਧੂਗਾ। ਜਦੋਂ ਝਾੜ ਵਧੂਗਾ ਤੇ ਜ਼ਿਮੀਂਦਾਰ ਤਾਂ ਆਪੇ ਖੁਸ਼ ਆ। ਦੇਖ ਲਓ ਬੱਕਰੀ ਕਿੰਨੇ ਫਾਇਦੇ ਕਰਦੀ ਆ। ਇਹ ਤਾਂ ਬਾਹਲੇ ਬਾਹਲੇ ਜ਼ਿਆਦਾ ਫਾਇਦੇ ਆ ਬੱਕਰੀ ਦੇ ਤਾਂ। ਕਿਉਂ ਬਾਈ ਕਹਿੰਦਾ ਮੈਂ ਤਾਂ ਰਹੂੰਗਾ ਘਰੇ ਤੇ ਨਾ ਤੁਸੀਂ ਆਪ ਹੀ ਚਾਰ ਲਿਓ। ਉੱਥੇ ਉਹਦੇ ਵਾਲੀ ਗੱਲ ਆ, ਕਹਿੰਦਾ ਉੱਥੇ ਖੜਨਾ ਬੰਦੇ ਨੂੰ ਔਖਾ ਹੋ ਜਾਂਦਾ ਬਈ ਮੇਰਾ ਖੇਤ ਖਾਈ ਜਾਂਦੀਆਂ ਵਾ। ਹੈਂ, ਖਾਣੇ ਇਹਨਾਂ ਨੇ ਟੂਸੇ ਟੂਸੇ ਹੀ ਆ, ਖਰਾਬ ਕੁਛ ਨਹੀਂ ਕਰਦੀਆਂ ਇਹ। ਮਾੜਾ ਮਾੜਾ ਤੋੜ ਕੇ ਖਾਣਾ ਨਜ਼ਾਰੇ ਨਾਲ, ਕੋਈ ਜ਼ਿਆਦੇ ਨਹੀਂ ਖਾਣਾਗਾ।
ਇਹ ਭਲਵਾਨਾਂ ਵਾਂਗੂ ਗੇੜੇ ਵਾਲੇ ਦਿੰਦੀਆਂ, ਕਦੇ ਐਂ ਨੂੰ ਉੱਠ ਗਈਆਂ, ਕਦੇ ਐਂ ਨੂੰ ਉੱਠ ਗਈਆਂ। ਤੇ ਹੁਣ ਆਹ ਦੇਖ ਲਓ, ਹੁਣ ਰੱਜ ਗਈਆਂ ਮੇਰੇ ਹਿਸਾਬ ਨਾਲ। ਮੂੰਹ ਤਾਂਹ ਨੂੰ ਚੱਕੇ ਹੋਏ ਆ, ਕੋਈ ਕੋਈ ਖਾਂਦੀ ਹੋਊਗੀ। ਬਾਕੀ ਦਾ ਦੇਖ ਲਓ, ਕੋਈ ਕੰਨ ਖੁਰਕੀ ਜਾਂਦੀ ਆ ਤੇ ਕੋਈ ਪੂਛ ਖੁਰਕੀ ਜਾਂਦੀ ਆ ਤੇ ਕੋਈ ਸਿੰਗ ਖੁਰਕੀ ਜਾਂਦੀ ਆ। ਆ ਇੱਧਰ ਤੂੜੀ ਪਈ ਸੀ, ਇਹ ਕਹਿੰਦੀ ਮੈਂ ਤਾਂ ਤੂੜੀ ਖਾਊਂਗੀ, ਇੱਧਰ ਨੂੰ ਆ ਗਈ ਥੋੜ੍ਹੀ ਜਿਹੀ। ਤਾਂ ਇਹਦੇ ਅੱਗੇ ਮਿੱਤਰੋ ਖਵਾ ਦਿੰਦੇ ਹੁੰਦੇ ਸੀਗੇ ਕਣਕ ਬਈ ਫੋਟ ਜ਼ਿਆਦੇ ਕਰੂ। ਹੁਣ ਥੋੜ੍ਹੇ ਜਿਹੇ ਨਾ ਬੱਕਰੀਆਂ ਵਾਲੇ ਵੀ ਡਰਦੇ ਆ, ਉਹ ਕਹਿੰਦੇ ਆ ਵੀ ਰੇਹ ਸਪਰੇਅ ਆ ਜਿਹੜੀ ਨਾ ਕੀਤੀ ਹੋਵੇ ਕਿਤੇ, ਕੋਈ ਕਹਿੰਦਾ ਵੀ ਨਹੀਂ ਵੈਸੇ ਵੀ ਸਾਡੀਆਂ ਖਵਾ ਦਿਓ। ਮੰਨ ਲਓ ਵੀ ਜੇ ਮਾੜੀ ਜਿਹੀ ਚੀਜ਼ ਆ ਜ਼ਿਮੀਂਦਾਰ ਦੇ ਖੇਤ 'ਚ ਵੀ ਬੱਕਰੀ ਵੜ ਜੇ ਤੇ ਉਦੋਂ ਹੀ ਘੂਰਦਾ ਵਾ ਬੰਦੇ ਨੂੰ ਬਈ ਇਹ ਕਿੱਧਰ ਵਾੜਤੀ ਤੂੰ ਆਏ ਆ। ਤੇ ਇੱਧਰ ਦੇਖੋ ਬਾਈ ਹੁਣਾਂ ਦਾ ਦਿਲ ਦਰਿਆ ਹੀ ਆ, ਜਿਹੜੇ ਆਪ ਕਹਿ ਕੇ ਗਏ ਆ, ਕਹਿੰਦੇ ਵੀ ਐਂ ਕਰੋ ਵੀ ਸਾਰੀ ਕਣਕ ਥੋੜ੍ਹੀ ਥੋੜ੍ਹੀ ਉੱਤੋਂ ਖਵਾ ਦੀ, ਵੀ ਲਵਾ ਦੀ ਘੰਟਾ 2 ਘੰਟੇ। ਦੇਖ ਲਓ, ਇਹੋ ਜਿਹੇ ਵੀ ਕਿਸਾਨ ਹੈਗੇ ਆ। ਬਾਕੀ ਨਾ ਇਹ ਹਰੇਕ ਜ਼ਿਮੀਂਦਾਰ ਆ ਜਿਹੜਾ, ਉਹ ਹਰੇਕ ਚੀਜ਼ ਦਾ ਢਿੱਡ ਭਰਦਾ ਵਾ, ਜਾਨਵਰ ਦਾ ਵੀ ਭਰਦਾ, ਬੰਦੇ ਦਾ ਵੀ ਭਰਦਾ ਵਾ, ਪੰਛੀਆਂ ਦਾ ਵੀ ਭਰਦਾ ਵਾ, ਕੋਈ ਥੱਲੇ ਜਿਹੜੇ ਜੀਵ ਰਹਿੰਦੇ ਆ ਉਹਨਾਂ ਦਾ ਵੀ ਭਰਦਾ ਵਾ। ਤਾਂਹੀਓ ਤਾਂ ਇਹਨੂੰ ਅੰਨ ਦਾਤਾ ਕਹਿੰਦੇ ਆ ਵੀ ਅੰਨ ਪੈਦਾ ਕਰਦਾ ਇਹ, ਵੀ ਹਰੇਕ ਚੀਜ਼ ਦਾ ਢਿੱਡ ਭਰਦਾ ਵਾ। ਠੀਕ ਆ ਨਾ ਜੀ। ਦੇਖੋ ਬੱਕਰੀਆਂ ਤਾਂ ਪੂਰੀਆਂ ਖੁਸ਼ ਫਿਰਦੀਆਂ ਵਾ ਵੀ ਅੱਜ ਤਾਂ ਕਣਕ ਮਿਲ ਗਈ ਖਾਣ ਨੂੰ। ਤੇ ਅੱਗੇ ਮੰਨ ਲਓ ਵੀ ਆਹ ਥਿਊਰੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਵੀ ਜੇ ਝਾੜ ਵਧਾਉਣਾ, ਹੁਣ ਕੀ ਚੱਲਦਾ, ਹੁਣ ਰੇਹ ਸਪਰੇਅ। ਮੰਨ ਲਓ ਜਿੱਦੇ ਕਣਕ ਆਪਾਂ ਬੀਜਣੀ ਆ, ਬੀਜਣ ਤੋਂ ਵੀ 2 ਦਿਨ ਪਹਿਲਾਂ ਆਪਾਂ ਮੰਨ ਲਓ ਵੀ ਬੀਜ ਆ ਜਿਹੜਾ ਉਹਨੂੰ ਆਪਾਂ ਨਾ ਦਵਾਈਆਂ ਲਾ ਦਿੰਦੇ ਆ ਵੀ ਆਹ ਦਵਾਈ ਲਾਤੀ, ਆਹ ਲਾਤੀ, ਤੇ ਮੰਨ ਲਓ ਵੀ ਪਹਿਲੇ ਦਿਨੋਂ ਹੀ ਜ਼ਹਿਰਾਂ ਨਾਲ ਹੀ ਉਗਾਉਂਦੇ ਆ। ਤੇ ਪਹਿਲਾਂ ਬਜ਼ੁਰਗ ਦੇਖ ਲਓ ਕੀ ਕਰਦੇ ਹੁੰਦੇ ਸੀਗੇ, ਬਜ਼ੁਰਗਾਂ ਨੇ ਕੀ ਕਰਨਾ ਬਈ ਕਣਕ ਬੀਜਤੀ ਤੇ ਮੰਨ ਲਓ ਵੀ ਝਾੜ ਜ਼ਿਆਦਾ ਲੈਣਾ ਵਾ, ਵੀ ਝਾੜ ਕੀ ਜ਼ਿਆਦਾ ਹੋਵੇ, ਉਹ ਕੀ ਤਰੀਕਾ ਵਰਤਦੇ ਹੁੰਦੇ ਸੀਗੇ। ਉਹਨਾਂ ਨੇ ਮੰਨ ਲਾ ਵੀ ਗਾਈਆਂ ਵਾਲਿਆਂ ਨੂੰ ਜਾਂ ਮੰਨ ਲਓ ਵੀ ਬੱਕਰੀਆਂ ਵਾਲਿਆਂ ਨੂੰ ਜਾਂ ਮੱਝਾਂ ਵਾਲਿਆਂ ਨੂੰ ਜਿਹੜੇ ਚਾਰਦੇ, ਉਹਨਾਂ ਨੂੰ ਕਹਿਣਾ ਵੀ ਨਾਲੇ ਤੇਰੇ ਜਾਨਵਰ ਰੱਜ ਜਾਣਗੇ ਤੇ ਨਾਲੇ ਨਾ ਮੈਨੂੰ ਝਾੜ ਥੋੜ੍ਹਾ ਜਿਹਾ ਵੱਧ ਜੂਗਾ। ਤੇ ਐਂ ਝਾੜ ਵਧਾਉਂਦੇ ਸੀਗੇ, ਕੋਈ ਖਰਚਾ ਨਹੀਂ ਸੀਗਾ, ਨਾਲੇ ਬੱਕਰੀਆਂ ਦਾ ਢਿੱਡ ਭਰ ਜਾਂਦਾ ਸੀਗਾ, ਨਾਲੇ ਗਾਈਆਂ ਦਾ, ਮੰਨ ਲਓ ਜਿਹੜੀ ਵੀ ਚੀਜ਼ ਚਾਰਦਾ ਸੀ ਅਗਲਾ, ਉਹ ਚੀਜ਼ ਦਾ ਢਿੱਡ ਭਰ ਜਾਂਦਾ ਸੀਗਾ। ਹੁਣ ਕੀ ਹੁੰਦਾ ਵਾ, ਮੰਨ ਲਓ ਵੀ ਰੇਹਾਂ ਸਪਰੇਆਂ ਕਰਦੇ ਆ, ਉਹਦੇ ਨਾਲ ਵੀ ਝਾੜ ਵਧੇ, ਉਹਦੇ ਨਾਲ ਖਰਚਾ ਵੀ ਹੋ ਜਾਂਦਾ। ਤੇ ਮੰਨ ਲਓ ਵੀ ਜਿੱਦੇ ਚੀਜ਼ ਲਿਆਂਦੀ ਉਦਾਂ ਹੀ ਖਰਚਾ ਸਟਾਰਟ ਆ, ਬਾਅਦ 'ਚ ਕੀ ਕਰਨਾ, ਜਿਨ੍ਹਾਂ ਤੋਂ ਛੁਟਕਾਉਣੀ ਉਹਨਾਂ ਨੂੰ ਪੈਸੇ ਦੇਣੇ।
ਠੀਕ ਹੈ ਨਾ ਜੀ? ਤੇ ਬਾਅਦ ਚ ਦੇਖਣਾ ਵੀ ਐਂ ਕਰਕੇ ਜਦੇ ਕਰਨੀ ਆ ਰੇਹ ਸਪਰੇ, ਉਹਦੇ ਮੀਂਹ ਦਾ ਤਾਂ ਨਹੀਂ ਕੋਈ ਹੈਗਾ ਗਾ, ਮੀਂਹ ਤਾਂ ਨਹੀਂ ਪੈਣਾ ਗਾ, ਤੇ ਟਾਈਮ ਦੇਖ ਕੇ ਰੇਹ ਸਪਰੇ ਕਰਨੀ। ਇਹਨਾਂ ਨੂੰ ਹੁਣ ਕੀ ਆ, ਦਿਨ ਚੜ੍ਹਿਆ, ਮੰਨ ਲਾ ਫੋਟ ਵਧਾਉਣੀ ਆ, ਹੁਣ ਵੀ ਬੱਕਰੀਆਂ ਵਾੜ ਦੇ ਮੱਲਾ ਸਾਡੇ ਇੱਥੇ, ਤੇ ਉੱਤੋਂ ਉੱਤੋਂ ਖਾ ਜਾਣਗੀਆਂ ਥੋੜ੍ਹਾ ਥੋੜ੍ਹਾ, ਤੇ ਫੋਟ ਵੱਧ ਜੂਗੀ ਤੇ ਫਸਲ ਵੀ ਜ਼ਿਆਦਾ ਨਿਕਲੂਗੀ। ਬੱਕਰੀਆਂ ਖੁਸ਼, ਨਾਲੇ ਬੱਕਰੀਆਂ ਵਾਲਾ ਖੁਸ਼, ਤੇ ਜ਼ਿਮੀਂਦਾਰ ਤਾਂ ਆਪੇ ਹੀ ਖੁਸ਼ ਆ ਜਦੋਂ ਝਾੜ ਵੱਧ ਗਿਆ। ਇਹੋ ਜਿਹੀਆਂ ਥਿਊਰੀਆਂ ਮਿੱਤਰੋ ਵਰਤੀਆਂ ਜਾਂਦੀਆਂ ਸੀਗੀਆਂ ਅੱਗੇ। ਕੋਈ ਐਂ ਨਹੀਂ ਵੀ ਖਰਾਬ ਕਰਨੀਆਂ ਨੇ, ਉੱਤੋਂ ਟੂਸੇ ਹੀ ਖਾਣੇ ਆ ਥੋੜ੍ਹੇ ਥੋੜ੍ਹੇ, ਉਹਦੇ ਨਾਲ ਹੀ ਜ਼ਿਆਦੇ ਟੂਸੇ ਨਿਕਲਣੇ ਆ ਜਦੋਂ ਝਾੜ ਵਧੂਗਾ। ਠੀਕ ਹੈ ਨਾ ਜੀ? ਓਨੀਆਂ ਬੱਲੀਆਂ ਜ਼ਿਆਦੇ ਲੱਗਣਗੀਆਂ, ਜਿੰਨੇ ਥੱਲਿਓਂ ਟੂਸੇ ਨਿਕਲੇ ਆਉਣੇ ਆ, ਤੇ ਓਨਾ ਝਾੜ ਵਧੂਗਾ। ਤੇ ਦੇਖੋ ਮਿੱਤਰੋ, ਫਿਰਦੀਆਂ ਨਾ ਭਲਵਾਨਾਂ ਵਾਂਗੂ ਗੇੜੇ ਦਿੰਦੀਆਂ, ਕਦੇ ਉੱਧਰ ਨੂੰ ਉੱਠ ਗਈਆਂ, ਕਦੇ ਇੱਧਰ ਨੂੰ ਉੱਠ ਗਈਆਂ। ਬੱਕਰੀ ਦਾ ਫਾਇਦਾ ਹੀ ਫਾਇਦਾ ਕਰਦੀ ਆ। ਬੱਕਰੀ ਦਾ ਵੈਸੇ ਮੀਂਹ ਵੀ ਦੱਸਦੀ ਆ ਕਹਿੰਦੇ, ਜੇ ਮੀਂਹ ਮੰਨ ਲਓ ਕਿਤੇ ਪੈਣਾ ਵਾ ਤੇ ਬੱਕਰੀ ਕਹਿੰਦੇ ਮਿਆਂਕਣ ਲੱਗ ਜਾਂਦੀ ਹੁੰਦੀ ਸੀ ਪਹਿਲਾਂ ਹੀ। ਨੈੱਟ ਵਾਂਗੂ, ਜਿਵੇਂ ਨੈੱਟ ਦੱਸਦਾ ਵਾ ਵੀ ਪਰਸੋਂ ਨੂੰ ਮੀਂਹ ਪਊਗਾ, ਕੱਲ੍ਹ ਨੂੰ ਮੀਂਹ ਪਊਗਾ, ਉਹ ਚੀਜ਼ਾਂ ਵਾ। ਬੱਕਰੀ ਉਹ ਕੰਮ ਵੀ ਕਰਦੀ ਆ। ਦੇਖ ਲਓ ਜੀ, ਏਦਾਂ ਨਾ ਗੇੜੇ ਦਿੰਦੀਆਂ।
ਦੁੱਗਣਾ ਜਾਣੀ ਕਿ ਉਹ
ਬਾਕੀ ਇਹ ਝਾੜ ਜ਼ਿਆਦਾ ਦਿੰਦੀ ਆ ਜੀ।
ਅੱਛਾ, ਝਾੜ ਵੀ ਜ਼ਿਆਦਾ ਦੇਣਾ ਇਹਨੇ।
ਝਾੜ ਇਹਨੇ ਜ਼ਿਆਦਾ ਦੇਣਾ ਹੈ।
ਫੋਟ ਕਰ
ਤਰਾਈ ਫੋਟ ਕਰ ਦੇਣੀ
ਜਿਹੜੀ ਫੋਟ ਆ।
ਠੀਕ ਆ, ਜਿਹੜੀ ਜ਼ਿਆਦਾ ਸੰਘਣੀ ਆ ਬਈ ਉਹ ਚ। ਇਹ ਪਹਿਲਾਂ ਬਜ਼ੁਰਗ ਵੀ ਮੇਰੇ ਹਿਸਾਬ ਨਾਲ ਕਰਦੇ ਰਹੇ ਆ, ਹਨਾ?
ਤੀਜਾ ਹਿੱਸਾ
ਆਪਣੇ ਮਾਲ ਵਾਲੇ, ਦੂਜਾ ਬੱਗ ਵਾਲੇ ਪੂਰੇ ਕਣਕਾਂ ਕੁਣਕਾਂ ਪੂਰੇ ਚਾਰ।
ਆਹੋ, ਉਦੋਂ ਗਾਈਆਂ ਗੂਈਆਂ ਤੋਂ ਉਹ ਕਰਾ ਲੈਂਦੇ ਸੀਗੇ।
ਉਹ ਫੋਟ ਦਾ ਕਰਕੇ ਚਰਾਉਂਦੇ ਸੀ।
ਸਹੀ ਆ। ਕਣਕ ਦਾ ਵੈਸੇ ਕਹਿੰਦੇ ਜਿਵੇਂ ਮੰਨ ਲਓ ਵੀ ਕਿਤੇ ਮੇਲਾ ਮੂਲਾ ਹੁੰਦਾ, ਜਿਵੇਂ ਮੰਨ ਲਓ ਵੀ ਉੱਥੇ ਹੀ ਸੀ ਕਣਕ, ਜੇ ਮਿੱਧੀ ਵੀ ਜਾਵੇ ਜਮਾਂ, ਉਹ ਫੇਰ ਵੀ ਉੱਠ ਖੜਦੀ ਆ।
ਹਾਂ, ਉੱਠ ਖੜਦੀ ਹੈ।
ਉੱਠ ਖੜਦੀ ਹੈ।
ਹਾਂ, ਸਹੀ ਆ।
ਕੱਲ੍ਹ ਆਪਣੇ ਸੀ ਗੁੱਤੀ ਗੱਲ ਮਿੱਧੀ ਪਈ।
ਜਦੋਂ ਨਾੜ ਤਾਂ ਗੰਢ ਤੇ ਗਿਆ, ਫੇਰ ਨਹੀਂ ਉੱਠਦਾ।
ਹੁਣ ਤੇ ਹੁਣ ਫੋਟ ਕਰ ਜਾਣੀ ਇਹਨੇ।
ਹਾਂ, ਹੁਣ ਉੱਠੀ ਜਾਣੀ ਆ, ਸਹੀ ਆ। ਠੀਕ ਆ।